ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ। ਭਰਾਵਾਂ ਲਈ ਅੱਜ ਆਪਾਂ ਲੈ ਕੇ ਆ ਗਏ ਹਾਂ ਦੋ ਦੋ i20 ਕਾਰਾਂ ਪੰਜਾਬ ਨੰਬਰ। ਪੰਜਾਬ ਨੰਬਰ ਗੱਡੀ ਵੀਰ ਕੋਈ ਮੰਗ ਰਹੇ ਸੀ ਤਾਂ ਇੱਕ ਸਾਡੇ ਕੋਲ ਆ ਗਈ ਜੋਟੇ ਨੰਬਰ ਵਾਲੀ ਪੰਜਾਬ ਨੰਬਰ i20 13 model ਨਵੀਂ ਸ਼ੇਪ ਦੀ। ਜਿਹੜਾ ਕੋਈ ਵੀਰ ਘੱਟ ਰੇਟ ਲਾਉਣਾ ਚਾਹੁੰਦਾ, ਥੋੜ੍ਹਾ ਜਿਹਾ ਬਜਟ ਘੱਟ ਆ ਜਿਹੜੇ ਬੰਦੇ ਦਾ, ਤਾਂ ਉਹਨਾਂ ਵਾਸਤੇ ਇਹ 12 ਮਾਡਲ ਰਜਿਸਟਰਡ 13, ਲਗਭਗ 13 ਮਾਡਲ ਨੇ ਦੋਨੇ ਗੱਡੀਆਂ। ਇਹ ਨਵੀਂ ਸ਼ੇਪ 'ਚ ਆ ਗਈ, ਇਹ ਪੁਰਾਣੀ ਸ਼ੇਪ 'ਚ ਆ ਗਈ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬਈ ਪਤਾ ਕਰ ਲਓ note. Dhuri car bazar, MK bypass road, opposite TVS agency, smart point ਸ਼ਹਿਰ, ਲੋਕੇਸ਼ਨ ਧੂਰੀ। ਇਹਨਾਂ ਦੋਨਾਂ ਗੱਡੀਆਂ ਦੇ ਲਗਭਗ ਐਂ ਲਾ ਲਓ ਵੀ 1.5 ਤੋਂ 1.75 ਲੱਖ ਦਾ ਲੋਨ ਹੋ ਜਾਣਾ। ਫਸਟ ਆਪਾਂ ਗੱਲ ਕਰਦੇ ਹਾਂ i20 13 model ਦੀ PV06। ਗੱਡੀ ਕੰਡੀਸ਼ਨ ਚੈੱਕ ਕਰ ਲਓ। ਗੱਡੀ ਕੰਡੀਸ਼ਨ ਮੋਟੀ ਮੋਟੀ ਇਹ ਆ ਵੀ ਸਾਈਡਾਂ ਸੁੱਡਾਂ ਟੱਚਿੰਗ ਨੇ ਦੋਨੇ ਗੱਡੀ ਦੀਆਂ, ਦੋਨੇ ਸਾਈਡਾਂ ਤੋਂ ਟੱਚਿੰਗ ਵੱਚਿੰਗ ਹੋਈ ਹੀ ਆ। ਐਕਸੀਡੈਂਟ ਨਹੀਂ ਕਿਸੇ ਪਾਸਿਓਂ, ਇਹ ਫਰੰਟ ਤੋਂ ਕਿਸੇ ਪਾਸਿਓਂ ਲੱਗੀ ਵੱਜੀ ਨਹੀਂਗੀ। ਗੱਡੀ ਕੰਡੀਸ਼ਨ ਦੇਖ ਲਓ ਜੀ, ਤੁਸੀਂ ਚੈੱਕ ਕਰੋ। ਇੰਟੀਰੀਅਰ ਇੰਟੂਰੀਅਰ ਬਿਲਕੁਲ ਨਵੇਂ ਵਰਗੇ ਹੀ ਆ। ਮਿਊਜ਼ਿਕ ਸਿਸਟਮ ਹੈ ਜਿਹੜਾ ਉਹ ਕੰਪਨੀ ਵਾਲਾ ਮਿਲ ਜਾਂਦਾ। ਏਅਰ ਬੈਗ, ਸਪੋਰਟਸ ਵੇਰੀਐਂਟ ਆ, ਪਾਵਰ ਵਿੰਡੋ ਆ, ਪਾਵਰ ਸਟੀਅਰਿੰਗ ਆ, ਇਲੈਕਟ੍ਰੋਨਿਕ ਸ਼ੀਸ਼ੇ ਇਸ ਵੇਰੀਐਂਟ 'ਚ ਆਪਾਂ ਨੂੰ ਮਿਲਦੇ ਨੇ। ਓਵਰਆਲ ਵਧੀਆ ਗੱਡੀ ਆ। ਜਿਹੜਾ ਕੋਈ ਵੀਰ i20 ਲੈਣਾ ਚਾਹੁੰਦਾ ਵਾਜਬ ਰੇਟ ਵਿੱਚ ਨਵੀਂ ਸ਼ੇਪ 'ਚ, ਤਾਂ ਆਪਣੇ ਕੋਲੇ ਗ੍ਰੇ ਕਲਰ ਦੀ i20 PV06, Gurdaspur ਦਾ ਨੰਬਰ ਆ, ਜੋਟਿਆਂ ਵਾਲਾ ਨੰਬਰ ਆ। ਵਧੀਆ ਕਾਰ ਆ ਵੀਰੇ, ਕਿਸੇ ਭਰਾ ਨੇ ਲੈਣੀ ਹੈ ਵਧੀਆ ਗੱਡੀ ਤਾਂ ਉਹਨਾਂ ਵਾਸਤੇ ਦੇਖੋ ਪੂਰੀ ਵਧੀਆ ਗੱਡੀ ਹੈ ਆਪਣੇ ਕੋਲ i20। Check ਕਰ ਲਓ ਕੰਡੀਸ਼ਨ। ਸਾਈਡਾਂ ਸੁੱਡਾਂ ਜਿਵੇਂ ਆਪਾਂ ਤੁਹਾਨੂੰ ਦੱਸੀਆਂ ਨੇ, ਟੱਚਿੰਗ ਵਚਿੰਗ ਹੈਗੀਆਂ ਨੇ ਤੇ ਛੱਤ ਡਿੱਗੀ ਲਗਭਗ ਇੱਕ ਅੱਧਾ ਪੀਸ ਹੋਰ ਇਹਦੇ ਨਾਲ, ਬਾਕੀ ਟੱਚਿੰਗ ਵਚਿੰਗ ਗੱਡੀ ਦੀ ਹੋਈ ਆ। ਡੱਗੀ ਖੋਲ ਕੇ ਆਪਾਂ ਗੱਡੀ ਦਿਖਾ ਦਿੰਦੇ ਹਾਂ ਤੁਹਾਨੂੰ, ਚੈੱਕ ਕਰੋ ਜੀ। ਲਓ ਜੀ। ਸਟਿੱਪਣੀ ਵਾਲਾ ਟਾਇਰ ਤਕਰੀਬਨ ਹੈਗਾ 70% ਆਪਾਂ ਕਹਿ ਸਕਦੇ ਹਾਂ ਸਟਿੱਪਣੀ ਟਾਇਰ। ਲਓ ਜੀ, ਕੰਡੀਸ਼ਨ ਚੈੱਕ ਕਰ ਲਓ ਕਨੈਕਟਰ ਸਾਈਡ ਤੋਂ। ਮਿਊਜ਼ਿਕ ਸਿਸਟਮ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਕੰਪਨੀ ਵਾਲਾ ਮਿਲ ਜਾਂਦਾ। ਕ੍ਰੋਮ ਦੇ ਹੈਂਡਲ ਲੱਗੇ ਹੋਏ ਨੇ। ਇੰਜਨ ਉਂਜਨ ਓਕੇ ਆ ਗੱਡੀ ਦਾ, ਸਾਰਾ ਕੁਝ ਓਕੇ ਆ, ਲੱਗੀ ਵੱਜੀ ਨਹੀਂ ਕਿਸੇ ਪਾਸਿਓਂ ਵੀ ਫਰੰਟ ਦੀ ਐਕਸੀਡੈਂਟ। ਲਓ ਚੈੱਕ ਕਰੋ, ਗੋਡੇ ਪਿੱਲਰਾਂ ਦੀ ਬਿਲਕੁਲ ਓਕੇ ਆ, ਲੱਗੀ ਵੱਜੀ ਨਹੀਂ ਕਿਸੇ ਪਾਸਿਓਂ ਵੀ ਐਕਸੀਡੈਂਟ।
ਵਧੀਆ ਕਾਰ ਆ ਵੀਰੇ। ਜਿਹੜਾ ਕੋਈ ਵੀਰ ਲੈਣਾ ਚਾਹੁੰਦਾ i20 ਵਧੀਆ ਕਾਰ, ਤਾਂ ਆਪਣੇ ਕੋਲੇ ਅੱਜ ਇਹ ਗੱਡੀ ਨਵੀਂ ਸ਼ੇਪ 'ਚ ਜੋਟਿਆਂ ਵਾਲੇ ਨੰਬਰ ਵਾਲੀ i20 ਗੱਡੀ ਆਈ ਆ। ਤੇ ਗੱਲ ਕਰੀਏ ਗੱਡੀ ਦੇ ਰੇਟ ਦੀ, ਇਹਦਾ ਰੇਟ ਆਊ ਵੀਰੇ 2,45,000 ਰੁਪਇਆ। 1.5 ਲੱਖ ਦੇ, 1.75 ਲੱਖ ਦੇ ਲਗਭਗ ਲਵੇ ਲੋਨ ਹੋ ਜਾਣਾ। ਤੁਹਾਡਾ ਸਿਬਲ ਓਕੇ ਹੋਣਾ ਚਾਹੀਦਾ, ਤੁਹਾਡਾ ਆਪਾਂ ਲੋਨ ਵੀ ਕਰਾ ਦਾਂਗੇ। ਜਿਹੜੇ ਕੋਈ ਵੀਰ ਦੀ ਸਟੇਟਮੈਂਟ ਵਧੀਆ ਜਾਂ ਸਿਬਲ ਓਕੇ ਆ, ਤਾਂ ਆਪਾਂ ਲੋਨ ਵੀ ਕਰਾ ਦਾਂਗੇ ਇਸ ਗੱਡੀ ਦੇ। ਦੂਜੀ ਗੱਡੀ ਆ ਗਈ ਆਪਣੇ ਕੋਲ i20 12 model, registered 13, ਪੁਰਾਣੀ ਸ਼ੇਪ ਦੀ। ਜਿਹੜਾ ਕੋਈ ਵੀਰ ਥੋੜ੍ਹਾ ਜਿਹਾ ਰੇਟ ਘੱਟ ਲਾਣਾ ਚਾਹੁੰਦਾ, ਤਾਂ ਉਹਨਾਂ ਵਾਸਤੇ ਇਹ i20 ਗੱਡੀ ਆ ਆਈ ਆ ਆਪਣੇ ਕੋਲੇ 12 ਮਾਡਲ। ਗੱਡੀ ਦੀ ਇਹਦੀ ਵੀ ਕੰਡੀਸ਼ਨ ਆਪਾਂ ਚੈੱਕ ਕਰਾ ਦਿੰਦੇ ਹਾਂ। ਪਹਿਲਾਂ ਫਰੰਟ ਤੋਂ ਦੇਖ ਲਓ, ਕਿਸੇ ਪਾਸੇ ਲੱਗੀ ਵੱਜੀ ਨਹੀਂ, ਕਿਸੇ ਪਾਸੇ ਵੀ ਐਕਸੀਡੈਂਟ ਨਹੀਂ। ਇੰਜਨ ਉਂਜਨ ਦੀ ਓਕੇ, ਏਸੀ ਉਸੀ ਸਾਰਾ ਕੁਝ ਚੱਲਦਾ ਗੱਡੀ ਦਾ। ਬੈਟਰੀ ਬੂਟਰੀ ਵਗੈਰਾ ਨਵੀਂ ਆ। ਬਾਕੀ ਡਰਾਈਵਰ ਸਾਈਡ ਤੋਂ ਮਾੜੀ ਨਿਗਾਹ ਮਾਰ ਲਓ, ਸਾਰੀ ਗੱਡੀ ਚੈੱਕ ਕਰ ਲਓ। ਮਾੜਾ ਮੋਟਾ ਦੇਖੋ ਝਰੀਟ ਚੱਪਾ ਹੈਗਾ, ਕੋਈ ਪ੍ਰਾਈਵੇਟ ਗੱਡੀ ਆ, ਲੱਗੀ ਵੱਜੀ ਨਹੀਂ, ਐਕਸੀਡੈਂਟ ਨਹੀਂ। ਅਲਾਈ ਵੀਲ ਪਏ ਹੋਏ ਨੇ, ਟਾਇਰ ਤਕਰੀਬਨ ਹੈਗੇ ਨੇ 60 ਤੋਂ 70%। ਨੰਬਰ ਪੰਜਾਬ ਦਾ, ਬੈਕ ਕੈਮਰਾ ਗੱਡੀ ਨੂੰ ਲੱਗਿਆ ਹੋਇਆ। ਕਨੈਕਟਰ ਸਾਈਡ ਤੋਂ ਮਾੜੀ ਨਿਗਾਹ ਮਾਰ ਲਓ। ਅਲਾਈ ਵੀਲ ਵੀ ਸੋਹਣੇ ਨੇ। ਜਿਹੜਾ ਕੋਈ ਵਧੀਆ ਵੀਰ, ਜਿਹੜਾ ਕੋਈ ਵਧੀਆ ਗੱਡੀ ਭਾਲਦਾ ਨਾ ਵੀਰ, ਤਾਂ ਉਹਨਾਂ ਵਾਸਤੇ ਵਧੀਆ ਕਾਰ ਆਪਣੇ ਕੋਲ ਅੱਜ ਆਈ ਹੈ। ਕਨੈਕਟਰ ਸਾਈਡ ਤੋਂ ਮਾੜੀ ਗੱਡੀ ਚੈੱਕ ਕਰ ਲਓ। ਟੱਚ ਸਕਰੀਨ, ਬੈਕ ਕੈਮਰਾ ਆਪਾਂ ਤੁਹਾਨੂੰ ਦਿਖਾਤਾ, ਇਸ ਗੱਡੀ ਵਿੱਚ ਲੱਗਿਆ ਹੋਇਆ। ਬਾਕੀ ਫਰੰਟ ਫਰੰਟ ਤੇ ਦਿਖਾਤੀ ਆਪਾਂ, ਟਾਇਰ ਤੁਹਾਨੂੰ ਦੱਸਤਾ, ਤਕਰੀਬਨ 50 ਕੁ 60% ਨੇ। ਸਟਿੱਪਣੀ ਵਾਲਾ ਟਾਇਰ ਲਗਭਗ ਅਨਯੂਜ਼ ਹੀ ਆ। ਤੇ ਗੱਲ ਕਰੀਏ ਗੱਡੀ ਦੇ ਇਹਦੇ ਰੇਟ ਦੀ, ਗੱਡੀ ਦਾ ਰੇਟ ਆ ਵੀਰੇ 2,25,000 ਰੁਪਇਆ। 1.5 ਲੱਖ ਦੇ, ਸਵਾ ਤੋਂ 1.5 ਲੱਖ ਦੇ ਲਵੇ ਲਗਭਗ ਇਹਦਾ ਵੀ ਲੋਨ ਹੋ ਜਾਣਾ। ਤੁਹਾਡੇ ਵਾਸਤੇ ਆਪਾਂ ਸਪੈਸ਼ਲ ਅੱਜ ਦੋ ਦੋ i20 ਲੈ ਕੇ ਆਏ ਸੀ। ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਹੁੰਦਾ, ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਮੈਸੇਜ ਕਰ ਲਓ, WhatsApp ਕਰ ਲਓ। ਕਾਲਸ ਕਈ ਆਈ ਹੁੰਦੇ ਨੇ, ਫੋਨ ਨਹੀਂ ਚੱਕਿਆ ਜਾਂਦਾ। ਬਾਕੀ ਆਪਣੇ ਚੈਨਲ ਤੇ ਇੱਥੇ ਕਮੈਂਟ ਕਰਕੇ ਦੱਸ ਦਿਆ ਕਰੋ, ਜੇ ਜਿਹੜੀ ਕੋਈ ਗੱਡੀ ਚਾਹੀਦੀ ਹੁੰਦੀ ਆ, ਤਾਂ ਸਾਡੇ ਚੈਨਲ ਤੇ ਕਮੈਂਟ ਬਾਕਸ ਵਿੱਚ ਆ ਕੇ ਕਮੈਂਟ ਵੀ ਕਰ ਸਕਦੇ ਹੋ, ਜੇ WhatsApp ਦਾ ਨਹੀਂ ਪਤਾ ਲੱਗਦਾ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਕਰ ਲਿਆ ਕਰੋ, ਸ਼ੇਅਰ ਕਰ ਲਿਆ ਕਰੋ। ਮਿਲਦੇ ਹਾਂ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।